ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ, ਜੋ ਅੰਮ੍ਰਿਤ ਵੇਲੇ ਤੋਂ ਪਾਤਸ਼ਾਹ ਜੀ ਦੇ ਚਰਨਾਂ ਵਿਖੇ ਹਾਜ਼ਰੀਆਂ ਭਰ ਰਹੇ ਹੋ। ਅੱਜ ਜੋ ਪੋਹ ਦਾ ਮਹੀਨਾ ਆਰੰਭ ਹੁੰਦਾ ਹੈ, ਪੋਹ ਦੀ ਸੰਗਰਾਂਦ ਹੈ। ਪਾਤਸ਼ਾਹ ਜੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਭਾਈ ਪੋਹ ਦੇ ਮਹੀਨੇ ਦੇ ਉਪਦੇਸ਼ ਬਖਸ਼ਦੇ ਹਨ। ਬਾਰਾਂ ਮਹਾਮਾਝ ਰਾਗ ਦੇ ਵਿੱਚ ਪਾਤਸ਼ਾਹ ਜੀ ਬਾਰਾਂ ਮਹੀਨਿਆਂ ਦੇ ਉਪਦੇਸ਼ ਸਤਿਗੁਰੂ ਜੀ ਨੇ ਉਚਾਰਨ ਕੀਤੇ। ਚੌਥੇ ਘਰ ਸੁਰਤਾਲ ਦੇ ਵਿੱਚ ਮਹਾਰਾਜ ਜੀ ਸ਼ਬਦਾਂ ਨੂੰ ਗਾਇਨ ਦੀ ਹਦਾਇਤ ਕਰਦੇ ਹਨ। ਆਓ ਪਾਤਸ਼ਾਹ ਜੀ ਪੋਹ ਮਹੀਨੇ ਦੀ ਸਾਨੂੰ ਵਿਚਾਰ ਬਖਸ਼ਦੇ ਹਨ, ਉਪਦੇਸ਼ ਬਖਸ਼ਦੇ ਹਨ ਜੀ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਮ, ਮਨ ਵਿਦਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾ। ਧੰਨ ਧੰਨ ਸੱਚੇ ਪਾਤਸ਼ਾਹ ਆਪਣੀ ਰਚਨਾ ਤੋਂ ਪੰਚਮ ਪਾਤਸ਼ਾਹ ਜੀ ਸ਼ਬਦ ਦੀ ਰਮਤਾ ਕਰ ਰਹੇ ਹਨ। ਪੋਖ ਤੁਖਾਰ ਨਾ ਵਿਆਪਈ। ਠੰਡ ਨੂੰ, ਸੀਤ ਨੂੰ, ਪਾਲੇ ਨੂੰ ਤੁਖਾਰ, ਪੋਖ ਤੁਖਾਰ ਕਿਹਾ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਉਹ ਜਦੋਂ ਮਾਲਕ ਦੀ, ਉਹ ਸਾਈਂ ਦੀ, ਪ੍ਰਭੂ ਦੀ, ਪਤੀ ਪਰਮੇਸ਼ਰ ਦੀ, ਮਹਾਰਾਜ ਜੀ ਕਹਿੰਦੇ ਬੁੱਕਲ ਦਾ ਨਿੱਘ ਲੈ ਲਈਏ, ਫਿਰ ਮਹਾਰਾਜ ਜੀ ਕਹਿੰਦੇ ਕੋਈ ਠੰਡ ਨਹੀਂ, ਕੋਈ ਤੁਖਾਰ ਨਹੀਂ ਵਿਆਪਦਾ, ਦੁੱਖ ਨਹੀਂ ਵਿਆਪਦਾ। ਮਹਾਰਾਜ ਜੀ ਕਹਿੰਦੇ ਨਹੀਂ ਤੇ ਪੋਹ ਦਾ ਮਹੀਨਾ ਦੇਖੋ ਬਹੁਤ ਹੀ ਸਰਦੀ ਦਾ ਮੇਨ ਮਹੀਨਾ ਪੋਹ ਦਾ ਹੈ। ਅੱਜ ਤੋਂ ਤਕਰੀਬਨ ਇਹ ਮਹੀਨੇ ਵਿੱਚ ਸਭ ਤੋਂ ਜ਼ਿਆਦਾ ਸਰਦੀ ਠੰਡ ਹੁੰਦੀ ਹੈ ਤੇ ਮਨੁੱਖ ਜਿਹੜਾ ਹੈ ਵਸਤਰ ਵੀ ਪਹਿਨਦਾ ਗਰਮ, ਬੜਾ ਯਤਨ ਕਰਦਾ ਠੰਡ ਤੋਂ ਬਚਣ ਵਾਸਤੇ। ਇਸੇ ਮਹੀਨੇ ਵਿੱਚ ਦੇਖੋ ਮਹਾਰਾਜ ਦੇ ਪਰਿਵਾਰ ਦਾ ਵਿਛੋੜਾ ਪਿਆ। ਤਕਰੀਬਨ ਤਿੰਨ ਪੋਹ ਤੋਂ ਸਮਾਗਮ ਆਰੰਭ ਹੋ ਜਾਣੇ ਹਨ, ਛੇ ਪੋਹ ਤੋਂ ਸ਼ਹੀਦੀਆਂ ਸ਼ੁਰੂ ਹੋ ਜਾਂਦੀਆਂ ਹਨ। ਇਹ ਸਾਰਾ ਮਹੀਨਾ ਹੀ ਸਾਡੇ ਲਈ ਦੁੱਖਾਂ ਭਰਿਆ ਹੈ, ਕਿਉਂਕਿ ਸਤਿਗੁਰੂ ਜੀ ਨੇ ਆਪਣਾ ਦੇਖੋ ਅਨੰਦਪੁਰ ਸਾਹਿਬ ਨੂੰ ਤਿਆਗਿਆ, ਆਨੰਦ ਦੀ ਪੁਰੀ ਨੂੰ, ਉੱਥੇ ਨਾਲ ਦੇਖੋ ਸਾਰਾ ਕੁਝ ਹੀ ਤਿਆਗ ਕਰਤਾ। ਪਹਿਲੋਂ ਦੇਖੋ ਜਿੱਥੇ ਮਹਾਰਾਜ ਕੋਲ ਸਭ ਕੁਝ ਸੀ, ਸਾਜੋ ਸਮਾਨ, ਰਾਜੇ ਸੀ ਮਹਾਰਾਜ, ਅੱਜ ਮਿੰਟਾਂ ਸਕਿੰਟਾਂ ਦੇ ਵਿੱਚ ਮਹਾਰਾਜ ਜੀ ਨੇ ਸਾਰਾ ਕੁਝ ਛੱਡਤਾ।
ਤੇ ਸਾਨੂੰ ਉੱਥੇ ਸਿੱਖਿਆ ਦਿੱਤੀ ਕਿ ਜਦੋਂ ਲੋੜ ਪੈਣ ਤੇ ਕਿਸੇ ਚੀਜ਼ ਨਾਲ ਮੋਹ ਨਹੀਂ ਕਰਨਾ। ਇਹ ਮੋਹ ਦਾ ਤਿਆਗ ਕੀਤਾ ਮਹਾਰਾਜ ਨੇ, ਦੇਖੋ ਸਾਰਾ ਕੁਝ ਦਰਿਆ ਦੇ ਵਿੱਚ ਵਹਾਤਾ। ਸਿੰਘਾਂ ਨੂੰ ਕਿਹਾ ਕੋਈ ਬਹੁਤਾ ਸਾਜੋ ਸਮਾਨ ਨਹੀਂ ਚੱਕਣਾ, ਤੇ ਸਾਰਾ ਕੁਝ ਹੀ ਮਹਾਰਾਜ ਨੇ ਸੋਨਾ ਜਿੰਨਾ ਸੀ, ਜਿੰਨੇ ਪਦਾਰਥ ਸੀ, ਸਭ ਛੁਟਾਤੇ ਸੀ। ਤੇ ਸਾਧ ਸੰਗਤ ਜੀ, ਉਹ ਸਰਦੀ ਦਾ ਬਹੁਤ ਦੁਖਦਾਈ ਮਹੀਨਾ ਹੈ, ਜਿਹਦੇ ਵਿੱਚ ਮਹਾਰਾਜ ਜੀ ਸਾਨੂੰ ਉਪਦੇਸ਼ ਬਖਸ਼ਦੇ ਹਨ। ਪੰਜਵੇਂ ਪਾਤਸ਼ਾਹ ਕਹਿੰਦੇ ਪੋਖ ਤੁਖਾਰ ਨਾ ਵਿਆਪਈ, ਕਹਿੰਦੇ ਦੁੱਖ ਤੋਂ ਅਸੀਂ ਬਚ ਸਕਦੇ ਹਾਂ। ਬੁੱਕਲ ਦਾ ਨਿੱਘ ਲੈ ਕੇ, ਜਿਵੇਂ ਮਹਾਰਾਜ ਜੀ ਕਹਿੰਦੇ ਪਤੀ ਵਰਤਾ ਇਸਤਰੀ ਪਤੀ ਸੁੱਖ ਲੈ ਲੈਂਦੇ ਹਨ, ਮਹਾਰਾਜ ਜੀ ਕਹਿੰਦੇ ਇਸ ਮਹੀਨੇ ਦਾ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਪਰਮਾਤਮਾ ਦੀ ਬੁੱਕਲ ਦਾ ਸੁੱਖ ਲੈਣ ਵਾਸਤੇ ਮਹਾਰਾਜ ਜੀ ਕਹਿੰਦੇ ਉਹਦੇ ਹੁਕਮ ਦੇ ਵਿੱਚ, ਰਜਾ ਦੇ ਵਿੱਚ ਚੱਲਣਾ ਪੈਂਦਾ। ਖੈਰ ਮਹਾਰਾਜ ਜੀ ਕਹਿੰਦੇ ਕੋਈ ਠੰਡ ਨਹੀਂ, ਕੋਈ ਗਰਮੀ ਨਹੀਂ, ਕੋਈ ਦੁੱਖ ਨਹੀਂ, ਕੋਈ ਸੁੱਖ ਨਹੀਂ, ਕਿਉਂਕਿ ਆਤਮਾ ਨਿਰਲੇਪ ਹੋ ਜਾਂਦੀ ਹੈ ਦੁੱਖਾਂ ਤੋਂ। ਇਹ ਮਹਾਰਾਜ ਜੀ ਸਾਨੂੰ ਉੱਥੇ ਵੱਡੀ ਸਿੱਖਿਆ ਬਖਸ਼ਦੇ ਹਨ। ਕਹਿੰਦੇ ਜੇ ਭਾਈ ਇਸ ਦੁੱਖ ਤੋਂ ਬਚਣਾ ਹੈ ਤੇ ਮਹਾਰਾਜ ਜੀ ਕਹਿੰਦੇ ਸਤਿਗੁਰ ਦਾ ਸੰਗ ਜ਼ਰੂਰੀ ਹੈ। ਕੰਠ ਮਿਲਿਆ ਹਰ ਲਾਏ, ਕੰਠ ਤੋਂ ਭਾਵ ਗਲ ਨਾਲ ਲਾ ਲੈਣਾ। ਮਹਾਰਾਜ ਜੀ ਕਹਿੰਦੇ ਜੇ ਪਤੀ ਪਰਮੇਸ਼ਰ ਨੇ ਆਪਣੇ ਗਲ ਨਾਲ ਲਾ ਲਿਆ, ਤੇ ਮਹਾਰਾਜ ਜੀ ਕਹਿੰਦੇ ਫਿਰ ਉਹਨੇ ਦੁੱਖਾਂ ਤੋਂ ਵੀ ਬਚਾ ਲੈਣਾ, ਸਰਦੀ ਤੋਂ ਵੀ ਬਚਾ ਲੈਣਾ। ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਉਹ ਸਮਰੱਥਾ ਹੈ। ਮਨ ਬੇਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾ। ਤੇ ਮਹਾਰਾਜ ਜੀ ਕਹਿੰਦੇ ਦਰਸ਼ਨਾਂ ਦਾ ਚਾਅ ਹਿਰਦੇ ਵਿੱਚ ਪੈਦਾ ਹੋ ਜਾਣਾ। ਮਨ ਬੇਦਿਆ, ਮਹਾਰਾਜ ਜੀ ਕਹਿੰਦੇ ਮੇਰਾ ਮਨ ਵਿੰਨਿਆ ਗਿਆ ਹੈ, ਤੁਹਾਡੇ ਚਰਨਾਂ ਦੇ ਨਾਲ ਲੱਗ ਗਿਆ, ਤੇ ਮੈਨੂੰ ਦਰਸ਼ਨਾਂ ਦਾ ਮਹਾਰਾਜ ਜੀ ਕਹਿੰਦੇ ਬਹੁਤ ਲਗੜਾ ਤੋਂ ਭਾਵ ਚਾਅ ਲੱਗ ਗਿਆ, ਉਤਸ਼ਾਹ ਪੈਦਾ ਹੋ ਗਿਆ। ਤੇਰੇ ਦਰਸ਼ਨਾਂ ਦਾ ਲਗੜਾ ਸਾਹ, ਸਾਹ ਤੋਂ ਭਾਵ ਕੀ ਅੰਦਰ ਚਾਅ, ਹਿਰਦੇ ਵਿੱਚ ਤਾਂਘ ਉਛਲ ਪੈਦਾ ਹੋ ਗਈ ਹੈ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾ। ਮਹਾਰਾਜ ਜੀ ਕਹਿੰਦੇ ਤੇਰੀ ਓਟ ਗੋਬਿੰਦ ਗੋਪਾਲ ਰਾਏ, ਧਰਤੀ ਦਾ ਨੂੰ ਪਾਲਣਹਾਰਾ ਗੋਬਿੰਦ ਗੋਪਾਲ ਰਾਏ, ਜਿਹੜਾ ਕਿ ਧਰਤੀ ਨੂੰ ਪਾਲਦਾ ਪਰਮੇਸ਼ਰ ਹਰੀ, ਉਹਦੀ ਸੇਵਾ ਸੁਆਮੀ ਲਾ। ਮਹਾਰਾਜ ਜੀ ਕਹਿੰਦੇ ਉਹਦੀ ਸੇਵਾ ਕਰਕੇ ਸੁਆਮੀ ਦੀ ਲਾਭ ਖੱਟ ਲਈਏ। ਵਿਖਿਆ ਪੋਏ ਨਾ ਸਕਈ ਮਿਲ ਸਾਧੂ ਗੁਣ ਗਾ। ਮਹਾਰਾਜ ਜੀ ਕਹਿੰਦੇ ਵਿਖਿਆ ਜਿਹੜਾ ਜ਼ਹਿਰ ਹੈ ਨਾ ਉਹ ਖਤਮ ਹੋ ਜਾਂਦਾ। ਵਿਖਿਆ ਪੋਏ ਨਾ ਸਕਈ, ਜਦੋਂ ਸਤਿਗੁਰ ਦਾ ਸੰਗ ਕਰਾਂਗੇ। ਮਿਲ ਸਾਧੂ ਗੁਣ ਗਾਓ। ਮਹਾਰਾਜ ਜੀ ਕਹਿੰਦੇ ਮਿਲ ਕੇ ਸੰਗਤ ਵਿੱਚ ਉਹਦੇ ਗੁਣ ਗਾਵਾਂਗੇ, ਉਹਦੀ ਬਾਣੀ ਪੜਾਂਗੇ, ਉਹਦਾ ਸਿਮਰਨ ਕਰਾਂਗੇ। ਕਹਿੰਦੇ ਜਿਹੜਾ ਮੋਹ ਦਾ ਵਿਖਿਆ ਰੂਪੀ ਜ਼ਹਿਰ ਉਹ ਖਤਮ ਹੋ ਜਾਵੇਗਾ। ਗੁਣ ਮਹਾਰਾਜ ਜੀ ਅਗਲੀ ਪੰਕਤੀ ਵਿੱਚ ਬਚਨ ਕਰਦੇ, ਜਿਹ ਤੇ ਉਪਜੀ ਤੈ ਮਿਲੀ ਸੱਚੀ ਪ੍ਰੀਤ ਸਮਾ, ਮਹਾਰਾਜ ਜੀ ਕਹਿੰਦੇ ਜਿਹਦੇ ਵਿੱਚੋਂ ਅਸੀਂ ਪੈਦਾ ਹੋਏ ਹਾਂ ਉਹਨੇ ਆਪਣੇ ਵਿੱਚ ਮੇਲ ਲੈਣਾ। ਫਿਰ ਜੇ ਤੇ ਉਪਜੀਤੈ ਮਿਲੀਸੈ, ਜੋ ਸੱਚੀ ਪ੍ਰੀਤ ਪਾ ਲਵਾਂਗੇ, ਸੱਚੇ ਦੀ ਸੱਚੀ ਪ੍ਰੀਤ ਪਾ ਲਵਾਂਗੇ। ਮਹਾਰਾਜ ਜੀ ਕਹਿੰਦੇ ਫਿਰ ਜਿਵੇਂ ਜਿਹਦੇ ਵਿੱਚੋਂ ਪੈਦਾ ਹੋਇਆ ਉਹਨੇ ਆਪਣੇ ਵਿੱਚ ਮਿਲਾ ਲੈਣਾ। ਜੋਤੀ ਮੈਂ ਜੋਤ ਰਲ ਜਾਈ, ਇਹ ਸੰਸਾਰੀ ਹਿਰਦੇ ਦੀ ਜੋਤ ਉਹ ਪਰਮਾਤਮਾ ਦੀ ਜੋਤ ਵਿੱਚ ਇੱਕ ਹੋ ਜਾਵੇਗੀ, ਮਿਲ ਜਾਵੇਗੀ। ਕਰ ਗਏ ਲੀਨੀ ਪਾਰ ਬ੍ਰਹਮ ਬੋੜ ਨਾ ਵਿਛੜਿਆ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਪਾਰ ਬ੍ਰਹਮ ਨੂੰ ਪਾ ਲਿਆ, ਕਰ ਗਏ ਲੀਨੀ ਪਾਰ ਬ੍ਰਹਮ ਬੋੜ ਨਾ ਵਿਛੜਿਆ। ਕਹਿੰਦੇ ਵਾਰ-ਵਾਰ ਬੋੜ ਵਿੱਚ ਵਿਛੋੜਾ ਨਹੀਂ ਪੈਂਦਾ। ਜਿਹੜੇ ਇੱਕ ਵਾਰੀ ਉਹਦੇ ਵਿੱਚ ਮਿਲ ਗਏ, ਮਹਾਰਾਜ ਜੀ ਕਹਿੰਦੇ ਕਰ ਗਏ ਲੀਨੀ ਪਾਰ ਬ੍ਰਹਮ ਬੋੜ ਨਾ ਵਿਛੜਿਆ। ਮਹਾਰਾਜ ਜੀ ਕਹਿੰਦੇ ਉਹ ਵਾਰ-ਵਾਰ ਵਿਛੜਦੇ ਨਹੀਂ। ਬਾਹਰ ਜਾਓ ਲਖ ਬੇਰੀਆ ਹਰ ਸੱਜਣ ਅਗਮ ਅਗਾਧ। ਮਹਾਰਾਜ ਜੀ ਕੁਰਬਾਨ ਜਾਂਦੇ ਹਨ ਸਦਕੇ। ਕਹਿੰਦੇ ਅਸੀਂ ਸੱਜਣ ਤੋਂ, ਸੱਚੇ ਪਾਤਸ਼ਾਹ ਤੋਂ, ਹਰੀ ਤੋਂ ਸਦਕੇ ਜਾਂਦੇ ਹਾਂ। ਕਿਉਂ? ਪਾਤਸ਼ਾਹ ਜੀ ਕਹਿੰਦੇ ਅਗੰਮ ਵੀ ਹੈ, ਅਗਾਧ ਵੀ ਹੈ, ਉਹ ਗਹਿਰਾ ਵੀ ਹੈ, ਉੱਚਾ ਵੀ ਹੈ, ਉਹਦੀ ਬੇਅੰਤਤਾ ਦਾ ਕੋਈ ਅੰਤ ਨਹੀਂ ਹੈ। ਇਸ ਕਰਕੇ ਅਸੀਂ ਉਹਦੇ ਤੋਂ ਸਦਕੇ ਜਾਂਦੇ ਹਾਂ, ਕੁਰਬਾਨ ਜਾਂਦੇ ਹਾਂ। ਸਰਮ ਪਈ ਨਰਾਇਣ ਨਾਨਕ ਦਰ ਪਿਆ। ਮਹਾਰਾਜ ਜੀ ਕਹਿੰਦੇ ਉਹਦੀ ਸ਼ਰਨ ਵਿੱਚ ਜਿਹੜੇ ਆ ਜਾਂਦੇ ਹਨ ਨਾ, ਹਰੀ ਦੀ ਸ਼ਰਨ ਵਿੱਚ ਨਾਨਕ ਦਰ ਪਿਆ। ਉਹ ਦਰ ਆਇਆਂ ਨੂੰ ਮਹਾਰਾਜ ਜੀ ਕਹਿੰਦੇ ਗਲ ਨਾਲ ਲਾਉਂਦਾ। ਕੋਈ ਵੀ ਉਹਦੀ ਸ਼ਰਨ ਆ ਜਾਵੇ, ਕੋਈ ਦੁਖੀ ਆ ਜਾਵੇ, ਕੋਈ ਪਾਪੀ ਆ ਜਾਵੇ, ਕਿਸੇ ਤਰ੍ਹਾਂ ਦਾ ਵੀ ਚੌ ਵਰਨਾਂ ਦਾ ਕੋਈ ਆ ਜਾਵੇ, ਤੇ ਉਹ ਮਹਾਰਾਜ ਜੀ ਫਿਰ ਵੀ ਉਹਨੂੰ ਪਿੱਛਾ ਥੋੜਾ ਦਿੰਦੇ ਆ। ਹੁਣ ਵੀ ਉਹਦੇ ਦਰ ਘਰ ਤੇ ਕੋਈ ਆ ਜਾਵੇ ਤੇ ਉਹਨੂੰ ਜਵਾਬ ਨਹੀਂ। ਤੇ ਮਹਾਰਾਜ ਜੀ ਸਦਾ ਹੀ ਦੇਖੋ ਗਲ ਨਾਲ ਲਾਉਂਦੇ ਨੇ। ਸਰਮ ਪਈ ਨਰਾਇਣ ਨਾਨਕ ਦਰ ਪਿਆ। ਦਰ ਆਇਆਂ ਦੀ ਮਹਾਰਾਜ ਜੀ ਅਵਰੋ ਰੱਖਦੇ ਹਨ, ਦਰ ਆਇਆਂ ਨੂੰ ਢੱਕਦੇ ਹਨ, ਪਰਦੇ ਕੱਜਦੇ ਹਨ ਸਤਿਗੁਰੂ ਜੀ। ਤੇ ਮਹਾਰਾਜ ਜੀ ਕਹਿੰਦੇ ਉਹਦੀ ਦਰ ਦੀ ਸ਼ਰਨ ਗ੍ਰਹਿਣ ਕਰੀਏ। ਪੋਖ ਸੁਹੰਦਾ ਸਰਬ ਸੁਖ ਇਸ ਬਖਸ਼ੇ ਵੇ ਪਰਵਾਹ। ਮਹਾਰਾਜ ਜੀ ਅਖੀਰਲੀ ਤੁਕ ਵਿੱਚ ਦ੍ਰਿੜ ਕਰਾਉਂਦੇ ਹਨ। ਫਿਰ ਕਹਿੰਦੇ ਪੋਖ ਸੁਹੰਦਾ, ਜਿਹੜਾ ਪੋਹ ਦਾ ਮਹੀਨਾ, ਪੋਖ ਦਾ, ਠੰਡ ਦਾ, ਸਰਦੀ ਦਾ, ਇਹਨੂੰ ਸੋਭਨੀਕ ਬਣਾਉਣ ਵਾਸਤੇ, ਸਰਬ ਸੁੱਖ ਪਾਉਣ ਵਾਸਤੇ ਜਿਸ ਬਖਸ਼ੇ ਵੇ ਪਰਵਾਹ। ਮਹਾਰਾਜ ਜੀ ਕਹਿੰਦੇ ਉਹਦੀ ਸ਼ਰਨ ਲੈਣੀ ਪਏਗੀ। ਉਹ ਪਰਮੇਸ਼ਰ ਦੀ ਪਤੀ ਪਰਮਾਤਮਾ ਦੀ ਸ਼ਰਨ ਤੱਕਣੀ ਪਏਗੀ, ਉਹਦੀ ਸ਼ਰਨ ਗ੍ਰਹਿਣ ਕਰਾਂਗੇ। ਮਹਾਰਾਜ ਜੀ ਕਹਿੰਦੇ ਸੋਭਨੀਕ ਬਣ ਜਾਣਾ ਮਹੀਨਾ। ਉਹਨਾਂ ਚਿਰ ਹੀ ਦੁਖਦਾਈ ਹੈ ਉਹ ਦਿਨ, ਉਹ ਘੜੀ, ਉਹ ਪਲ, ਉਹ ਮਹੀਨਾ, ਜਿੰਨਾ ਚਿਰ ਉਹਦੇ ਨਾਲ ਸਾਡਾ ਸੰਗ ਟੁੱਟਿਆ, ਹਰੀ ਦੇ ਨਾਲ ਸਾਡਾ ਸੁਰਤੀ ਲਿਵ ਉਖੜੀ ਹੈ, ਓਨਾ ਚਿਰ ਅਸੀਂ ਦੁੱਖ ਪਾਉਂਦੇ ਹਾਂ। ਮਹਾਰਾਜ ਜੀ ਕਹਿੰਦੇ ਪਰ ਜਦੋਂ ਉਹਦਾ ਸਹਾਰਾ ਮਿਲ ਗਿਆ, ਉਹਦੇ ਦਰ ਤੇ ਆ ਗਏ, ਮਹਾਰਾਜ ਜੀ ਕਹਿੰਦੇ ਪੋਖ ਸੁਹੰਦਾ ਸਰਬ ਸੁੱਖ ਜਿਸ ਬਖਸ਼ੇ ਵੇ ਪਰਵਾਹ। ਜਿਹਨੂੰ ਉਹ ਬਖਸ਼ ਦਿੰਦਾ, ਕਿਰਪਾ ਕਰ ਦਿੰਦਾ, ਇਹ ਮਹਾਰਾਜ ਜੀ ਕਹਿੰਦੇ ਉਹਦੇ ਲਈ ਉਹ ਮਹੀਨਾ ਸੋਭਨੀਕ ਬਣ ਜਾਂਦਾ, ਉਹ ਘੜੀ, ਉਹ ਪਲ ਸੁੰਦਰ ਬਣ ਜਾਂਦੇ ਹਨ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ, ਇਸ ਮਹੀਨੇ ਦੇ ਉਪਦੇਸ਼ ਹਨ ਪੋਹ ਦੇ ਮਹੀਨੇ ਦੇ। ਸਤਿਗੁਰੂ ਜੀ ਮਿਹਰ ਕਰਨ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨ, ਬਾਣੀ ਵਿਚਾਰ ਦੇ ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ ਲੈਣ। ਆਈਆਂ ਸਰਬੱਤ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।